ਹੋਰ ਅਹਿਮ ਨੁਕਤਾ ਵਾ, ਦੋ ਚਾਰ ਤੁਹਾਡੇ ਮਿੰਟ ਲੈਣੇ ਆ ਕਿ ਗੁੱਲਿਆਂ ਦੀ ਅਸੀਂ ਪ੍ਰਬੰਧ ਕਿਵੇਂ ਕਰੀਏ। ਇਹ ਗੁੱਲਿਆਂ ਦੀ ਸਮੱਸਿਆ ਬਹੁਤ ਕਿਸਾਨ ਵੀਰ ਫੋਨ ਕਰਦੇ ਆ ਕਿ ਡਾਕਟਰ ਸਾਹਿਬ, ਸਾਡੇ ਵਾਟਰ ਸਪਰਾਊਟਸ ਕਹਿ ਦਿੰਦੇ, ਅਸੀਂ ਗੁੱਲੇ ਕਹਿ ਦਿੰਦੇ ਆ, ਬਹੁਤ ਆਉਂਦੇ ਆ। ਤੇ ਜਿਹੜੇ ਗੁੱਲੇ ਆ, ਧਿਆਨ ਰੱਖੋ ਵੀਰੋ, ਜਦੋਂ ਬੂਟਾ ਛੋਟਾ ਹੁੰਦਾ ਉਹਨੂੰ ਗੁੱਲਿਆਂ ਦੀ ਲੋੜ ਵੀ ਪੈਂਦੀ ਹੈ। ਅਸੀਂ ਕਦੇ ਨਹੀਂ ਕਹਿੰਦੇ ਕਿ ਗੁੱਲਿਆਂ ਨੂੰ ਜਦੋਂ ਵੀ ਦੇਖਦੇ ਹੋ ਕੱਟ ਦਿਓ। ਗੁੱਲੇ ਜਿਹੜੇ ਵਾਟਰ ਸਪਰਾਊਟਸ ਜਾਂ ਮੋਟੀਆਂ ਟਾਹਣੀਆਂ ਛੋਟੇ ਵੇਲੇ ਬੂਟੇ ਨੂੰ ਉੱਗਦੀਆਂ, ਜੇ ਤਾਂ ਉਹ ਧਰਤੀ ਤੋਂ ਪੂਰੇ 90% ਐਂਗਲ ਤੇ ਆ, ਫਿਰ ਤਾਂ ਅਸੀਂ ਕੱਢ ਦਿੰਦੇ ਹਾਂ। ਪਰ ਜੇ ਉਹ ਟੇਢੀਆਂ ਨਿਕਲਦੀਆਂ ਤਾਂ ਬੂਟੇ ਦੇ ਸੰਤੁਲਨ ਨੂੰ ਬੁਲਾਉਣ ਲਈ ਸਾਨੂੰ ਰੱਖ ਲੈਣੀਆਂ ਚਾਹੀਦੀਆਂ। ਤੇ ਉਹਨਾਂ ਨੂੰ 2/3 ਜਦੋਂ ਤੁਸੀਂ ਕੱਟੋਗੇ ਤੇ ਉਹਨਾਂ ਦੇ ਉੱਪਰ ਜਿਹੜੀ ਨਵੀਂ ਫਟਾਰ ਆਊਗੀ ਉਹ ਆਮ ਫਟਾਰ ਹੋਊਗੀ ਤੇ ਉਹਨਾਂ ਉੱਪਰ ਬਹੁਤ ਵਧੀਆ ਗੁਣਵੱਤਾ ਵਾਲਾ ਸਾਨੂੰ ਫਲ ਮਿਲੂਗਾ। ਪਰ ਕਈ ਕਿਸਾਨ ਵੀਰ ਕੀ ਕਰਦੇ ਆ ਕਿ ਗੁੱਲੇ ਕਟਾਈ ਜਾਂਦੇ ਆ, ਕਟਾਈ ਜਾਂਦੇ ਆ ਤੇ ਬਾਗ ਇਹ ਲੱਗਦਾ 4 ਸਾਲ ਬਾਅਦ ਕਿ ਬਾਗ 2 ਸਾਲ ਦਾ ਹੀ ਹੈ। ਇਸ ਕਰਕੇ ਗੁੱਲਿਆਂ ਦਾ ਸੁਨੇਹਾ ਇੱਕ ਹੋਰ, ਗੁੱਲੇ ਜ਼ਿਆਦਾ ਆਉਣ ਦਾ ਕਾਰਨ ਬੂਟੇ ਲੈਣਾ ਨਹੀਂ, ਗੁੱਲੇ ਜ਼ਿਆਦਾ ਆਉਣ ਦਾ ਕਾਰਨ ਸਾਡਾ ਪ੍ਰਬੰਧ ਹੈ। ਬੂਟਾ ਜਦੋਂ ਵੀ ਕਿਸੇ ਸਟ੍ਰੈਸ ਵਿੱਚ ਹੋਊਗਾ, ਬੂਟਾ ਬਾਗ ਕਿਸੇ ਵੀ ਜਦੋਂ ਸਟ੍ਰੈਸ ਵਿੱਚ ਜਾਂਦਾ ਹੈ ਤਾਂ ਸਭ ਤੋਂ ਵੱਧ ਗੁੱਲੇ ਕੱਢਣ ਲੱਗਦਾ, ਕਿਉਂਕਿ ਜਦ ਚੀਜ਼ ਕੋਈ ਮਰਦੀ ਹੈ ਤਾਂ ਉਹ ਕੀ ਕਰਦੀ ਹੈ ਕਿ ਮੈਂ ਬਚ ਜਾਵਾਂ। ਬਚਣ ਦਾ ਇੱਕੋ ਇੱਕ ਹੱਲ ਹੈ ਕਿ ਉਹ ਆਪਣੇ ਅੰਦਰ ਹਾਰਮੋਨ ਪੈਦਾ ਕਰੇ। ਕਿਹੜਾ ਹਾਰਮੋਨ? ਜਿਹਨੂੰ ਆਕਸੀਜਨ ਕਹਿੰਦੇ ਆ। ਉਹ ਇੱਕੋ ਦਮ ਟਾਹਣੀਆਂ ਕੱਢਦਾ ਤੇ ਟੂਸੀ ਦੇ ਉੱਪਰ ਉਹ ਭੋਜਨ ਬਣਦਾ ਤੇ ਪੱਤੇ ਨਿਕਲਦੇ ਤੇ ਬੂਟਾ ਬਚਣ ਦੀ ਕੋਸ਼ਿਸ਼ ਕਰਦਾ। ਅਸੀਂ ਕੀ ਕਰਨਾ ਹੈ ਕਿ ਜੇ ਗੁੱਲੇ ਜ਼ਿਆਦਾ ਨਿਕਲਦੇ ਆ, ਇੱਕ ਤਾਂ ਬਾਗ ਦੀ ਵਹਾਈ ਘੱਟ ਕਰ ਦਈਏ, ਉਹ ਵੀ ਇੱਕ ਵੱਡਾ ਕਾਰਨ ਹੈ। ਪਾਣੀ ਅਸੀਂ ਜ਼ਿਆਦਾ ਲਾਉਣ ਲੱਗ ਗਏ, ਉਹ ਵੀ ਇੱਕ ਵੱਡਾ ਕਾਰਨ ਹੈ ਕਿ ਗੁੱਲੇ ਨਿਕਲਣ ਲੱਗ ਗਏ। ਸਾਡਾ ਫਾਈਟੋਫਥੋਰਾ ਜ਼ਿਆਦਾ ਆ ਗਿਆ ਵਹਾਈ ਕਰਕੇ, ਤਾਂ ਵੀ ਗੁੱਲੇ ਨਿਕਲਣ ਲੱਗ ਗਏ। ਤੀਜਾ, ਅਸੀਂ ਬੇਲੋੜੀ ਕਾਂਟ ਛਾਂਟ ਕਰਤੀ, ਛੋਟੇ ਬੂਟਿਆਂ ਨੂੰ ਕੈਂਚੀਆਂ ਲਾਈ ਜਾਂਦੇ ਆ ਤੇ ਗੁੱਲੇ ਨਿਕਲਣ ਲੱਗ ਗਏ। ਅਸੀਂ ਗੁੱਲਿਆਂ ਨੂੰ ਬਚਾਉਣ ਲਈ ਗੁੱਲੇ ਕੱਟ ਕੇ ਨਹੀਂ ਹੱਲ ਕਰ ਸਕਦੇ, ਅਸੀਂ ਗੁੱਲਿਆਂ ਨੂੰ ਘੱਟ ਕਰਨ ਦੇ ਲਈ ਪ੍ਰਬੰਧ ਕਰੀਏ, ਇੱਕ ਤੰਦਰੁਸਤ ਬਾਗ ਬਣਾਈਏ। ਪਾਣੀ ਦੀ ਸੁਚੱਜੀ ਵਿਉਂਤਬੰਦੀ, ਖਾਦਾਂ ਦੀ ਵੀ ਬੇਲੋੜੀ ਵਰਤੋਂ। ਕਈ ਵਾਰ ਕਿਸਾਨ ਵੀਰ ਕਹਿ ਦਿੰਦੇ ਆ ਕਿ ਡਾਕਟਰ ਸਾਹਿਬ, ਫਰਵਰੀ ਦੇ ਵਿੱਚ ਨਾਈਟ੍ਰੋਜਨ ਜੇ ਆਪਾਂ ਮਿਸ ਕਰ ਜਾਈਏ ਤਾਂ ਸ਼ਾਇਦ ਫੁੱਲ ਜ਼ਿਆਦਾ ਨਿਕਲੇ ਆਉਣ। ਬਿਲਕੁਲ, ਜੇ ਅਸੀਂ ਨਾਈਟ੍ਰੋਜਨ ਨਹੀਂ ਪਾਉਂਗੇ ਫੁੱਲ ਜ਼ਿਆਦਾ ਨਿਕਲ ਸਕਦਾ ਹੈ, ਪਰ ਗੁੱਲਿਆਂ ਦੀ ਸਮੱਸਿਆ ਸ਼ੁਰੂ ਹੋ ਜੂਗੀ, ਬੂਟਾ ਪਤਰਾਲ ਘਟ ਜੂਗਾ, ਬੂਟੇ ਦੇ ਉੱਪਰ ਫੁੱਲ ਜ਼ਿਆਦਾ ਆਊਗਾ ਤੇ ਫਰੂਟ ਸੈਟਿੰਗ ਜਿਹੜੀ ਕਹਿੰਦੇ ਆ, ਇੱਕ ਕਿੰਨੂ ਦੇ ਬੂਟੇ ਉੱਪਰ ਲਗਭਗ 1.25 ਲੱਖ ਤੱਕ ਫੁੱਲ ਲੱਗ ਜਾਂਦੇ ਆ ਤੇ ਉਹਨਾਂ ਦੇ ਵਿੱਚੋਂ ਅਸੀਂ 500-700 ਦਾਣਾ ਰੱਖਣਾ ਹੁੰਦਾ। ਇਸ ਕਰਕੇ ਕਿੰਨੂ ਦੀ ਫੁੱਲਾਂ ਵਾਸਤੇ ਇੰਨਾ ਚਿੰਤਿਤ ਨਾ ਹੋਇਆ ਕਰੋ। ਇਹ ਜਿਹੜੇ ਘੱਟ ਕਰਦੇ ਆ ਫੁੱਲ, ਇੱਕ ਸਾਲ ਘੱਟ ਵੱਧ ਹੋ ਗਿਆ, ਕਈ ਵਾਰ ਕੁਦਰਤ ਕਰਕੇ ਟੈਂਪਰੇਚਰ ਜਦੋਂ ਫਰਵਰੀ ਦੇ ਵਿੱਚ 28 ਤੋਂ 30 ਤੋਂ ਉੱਪਰ ਚਲੇ ਜਾਂਦਾ ਤਾਂ ਫੁੱਲਾਂ ਦੀ ਆਮਦ ਘਟ ਜਾਂਦੀ ਹੈ, ਉਹ ਕੁਦਰਤ ਵੱਲੋਂ ਹੈ। ਪਰ ਜੇ ਅਸੀਂ ਪ੍ਰਬੰਧ ਆ 2 4 5 7 ਕਰ ਲਈਏ ਤਾਂ ਮੈਂ ਸਮਝਦਾ ਕਿ ਅਸੀਂ ਜਿਹੜੀ ਕਿੰਨੂ ਦੀ ਫਸਲ ਹੈ ਉਹਨੂੰ ਨਿਰੰਤਰ ਕਰਨ ਦੇ ਵਿੱਚ ਅਸੀਂ ਜਿਹੜੇ ਉਹ ਸਹਾਈ ਹੋ ਸਕਦੇ ਹਾਂ। ਦੇਖੋ ਕਿਸਾਨ ਵੀਰੋ, ਬਹੁਤ ਆਪਾਂ ਚਾਹੇ 2 ਘੰਟੇ ਲੱਗੇ ਰਹੀਏ, ਛੋਟੀਆਂ ਛੋਟੀਆਂ ਗੱਲਾਂ ਬਹੁਤ ਹੈ, ਹਰੇਕ ਚੀਜ਼ ਦੇ ਪ੍ਰਬੰਧ ਦੀ ਆਪਾਂ ਗੱਲ ਕਰ ਸਕਦੇ ਹਾਂ, ਪਰ ਸਮੇਂ ਦੀ ਘਾਟ ਹੈ ਕਿਉਂਕਿ ਸਾਡੇ ਮਾਹਰਾਂ ਨੇ ਵੀ ਪੂਰੇ ਟਾਈਮ ਲੈਣਾ। ਤੇ ਕਿੰਨੂ ਦੇ ਬਾਬਤ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਸਵਾਲ ਜਵਾਬ ਹੋਵੇ ਉਹ ਤੁਸੀਂ ਲਿਖ ਕੇ ਵੀ ਦੇ ਸਕਦੇ ਆ, ਕਿਉਂਕਿ ਡਾਕਟਰ ਸਾਹਿਬ ਕਿਹਾ ਨਹੀਂ ਡਾਕਟਰ ਸਾਹਿਬ ਨੇ, ਮੈਂ ਵੀ ਜਿੰਨਾ ਮਰਜ਼ੀ ਬੋਲੀ ਜਾਵਾਂ ਕਿਉਂਕਿ ਮੈਂ ਵੀ ਐਕਸਟੈਂਸ਼ਨ 'ਚੋਂ ਕਾਫੀ ਸਮਾਂ ਲਾਇਆ, ਪਰ ਮੈਂ ਸਮਝਦਾ ਕਿ ਆਪਣੇ ਇੱਜ਼ਤ ਨਾਲ ਹੀ ਆਪਾਂ ਹੋਰ ਨੂੰ ਟਾਈਮ ਦੇ ਦਈਏ, ਕਿਉਂਕਿ ਕਿੰਨੂ ਦਾ ਜਿਹੜਾ ਵਿਸ਼ਾ ਹੈ ਜਾਂ ਕਿੰਨੂ ਦੇ ਬਾਗਾਂ ਦੀਆਂ ਗੱਲਾਂ ਏ, ਜਿਹੜਾ ਕਾਸ਼ਤ ਕਰਦਾ ਉਹਨੂੰ ਵੀ ਬਹੁਤ ਚੰਗੀਆਂ ਲੱਗਦੀਆਂ, ਜਿਹੜਾ ਸਾਰਾ ਦਿਨ ਬਾਗਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਅਸੀਂ ਜਾਂ ਅਸੀਂ ਬਾਗਾਂ 'ਚ ਘੁੰਮਦੇ ਹਾਂ, ਨੁਕਤੇ ਆ ਜਿਹੜੇ ਉਹ ਸਾਡੇ ਕੋਲ ਵੀ ਬਹੁਤ ਆ ਜਾਂਦੇ ਆ। ਬਹੁਤ ਸਤਿਕਾਰਯੋਗ ਕਿਸਾਨ ਵੀਰ, ਬਹੁਤ ਸੂਝਵਾਨ ਕਿਸਾਨ ਵੀਰ, ਇਹਨਾਂ ਤੋਂ ਵੀ ਸਿੱਖਿਆ, ਸਰਦਾਰ ਤੇ ਟਿੱਕਾ ਜੀ ਬੈਠੇ ਆ, ਇਹਨਾਂ ਤੋਂ ਵੀ ਬਹੁਤ ਸੁੱਖ ਸਿੱਖੀਦਾ। ਤੇ ਮੈਂ ਇੰਨੀਆਂ ਕੁ ਬੇਨਤੀਆਂ ਤੁਹਾਨੂੰ ਕਰਨੀਆਂ ਸੀ ਕਿ ਆਪਾਂ ਬਾਗ ਨੂੰ ਇੱਕ ਸੁਚੱਜਾ ਬਾਗ ਬਣਾਈਏ, ਅਸੀਂ ਇੱਕ ਐਵਰੇਜ ਯੀਲਡ ਲਈਏ ਤਾਂ ਕਿ ਸਾਡਾ ਜਿਹੜਾ ਮੰਡੀਕਰਨ ਦਾ ਉਹ ਵੀ ਸਮੱਸਿਆ ਹੱਲ ਹੋਵੇ ਤੇ ਇੱਕ ਐਪਰੋਪ੍ਰੀਏਟ ਲਗਭਗ 170 ਗ੍ਰਾਮ ਦਾ ਜਿਹੜਾ ਫਰੂਟ ਹੈ ਉਹ ਅਸੀਂ ਸਮਝਦੇ ਹਾਂ ਕਿ ਕਿੰਨੂ ਦਾ ਫਰੂਟ ਬਹੁਤ ਵਧੀਆ ਹੁੰਦਾ ਹੈ। ਅਸੀਂ ਉਹਨਾਂ ਫਰੂਟ ਲਈ B ਸੇ C grade ਦਾ ਜੇ ਅਸੀਂ ਫਰੂਟ ਲੈਣਾ ਹੈ ਤਾਂ ਅਸੀਂ ਇਹਨਾਂ ਚੀਜ਼ਾਂ ਵੱਲ ਆਈਏ ਤਾਂ ਮੈਂ ਸਮਝਦਾ ਕਿ ਅਸੀਂ ਬਾਗ ਤੋਂ ਜਿਹੜਾ ਉਹ ਚੋਖਾ ਮੁਨਾਫਾ ਕਮਾ ਸਕਦੇ ਹਾਂ ਤੇ ਇੱਕ ਬਾਗ ਨੂੰ ਅਸੀਂ ਤੰਦਰੁਸਤ ਰੱਖ ਸਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੋਬਾਈਲ ਨੰਬਰ ਮੇਰਾ ਲੈ ਲਓ ਜੀ, 98150 98150 98883, ਗੁਰਤੇਜ ਸਿੰਘ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। 98150 98883, 98150 98883। Thank you.